ਇਹ ਇਲਾਕਾ ਘੁੰਮਦੇ ਘੁੰਮਦੇ ਨਾ ਰਸਤੇ 'ਚ ਕਿਤੇ ਕਿਤੇ ਇਹੋ ਜਿਹੀਆਂ ਚੌਂਕੀਆਂ ਵੀ ਆਉਂਦੀਆਂ, ਪੁੱਛ ਪੜਤਾਲ ਹੁੰਦੀ ਹੈ, ਪਾਸਪੋਰਟ ਇਹ ਨਹੀਂ ਪਤਾ ਚੈੱਕ ਹੋਵੇ, ਤਾਲਿਬਾਨ ਦੀਆਂ ਵੀ ਸਾਰੀਆਂ, ਵੀ ਕਿੱਧਰੋਂ ਆਏ ਹੋ, ਕਿੱਥੇ ਘੁੰਮ ਰਹੇ ਹੋ। ਇਹ ਬਾਈ ਨੇ ਗੱਡੀ ਰੋਕੀ ਇੱਥੇ, ਕਹਿੰਦਾ ਲੇਕ ਦਾ ਪਹਿਲਾ ਵਿਊ ਹੈ, ਕਮਾਲ ਦੀ ਖੂਬਸੂਰਤੀ, ਹਾਏ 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 ਹਾਏ, ਕਿਆ ਬਾਤ ਹੈ ਯਾਰ। ਜ਼ਿੰਦਗੀ 'ਚ ਨਾ ਬਹੁਤ ਘੱਟ ਥਾਵਾਂ ਨੇ, ਬਹੁਤ ਘੱਟ ਦੇਸ਼ ਜਿੱਥੇ ਮੈਂ ਇੰਨੀ ਕੁ ਜ਼ਿਆਦਾ ਖੂਬਸੂਰਤੀ ਦੇਖੀ ਹੋਣੀ। ਅੱਗੇ ਚੱਲ ਕੇ ਥੋੜ੍ਹਾ ਜਿਹਾ ਦੇਖਦੇ ਹਾਂ। ਆਹ ਤਾਂ ਯਾਰ ਬਸ ਐਂ ਹੋਇਆ ਪਿਆ ਵੀ ਕਿਹੜੀ ਦੁਨੀਆ 'ਚ ਪਹੁੰਚ ਗਏ। ਓ ਮਾਈ ਗੋਡ, ਜਿਵੇਂ ਆਉਂਦਾ ਨਾ ਆਪਣੇ ਧਰਤੀ ਹੋਰ ਪਰ ਹੈ, ਹੋਰ ਹੋਰ, ਬਸ ਉਹ ਕੰਮ ਹੈ। ਉਦੋਂ ਪਰਾਂ ਧਰਤੀ ਉਦੋਂ ਵੀ ਸੋਹਣੀ, ਉਦੋਂ ਪਰਾਂ ਉਦੋਂ ਵੀ ਸੋਹਣੀ, ਪਰ ਆਹ ਤਾਂ ਨਿਹਾਇਤ ਹੀ ਖੂਬਸੂਰਤ ਆ। ਦੇਖੋ ਤੁਸੀਂ ਦੇਖੋ, ਐਂ ਲੱਗਦਾ ਜਿਵੇਂ ਕੁਦਰਤ ਨੇ ਆਪ ਰੰਗ ਭਰੇ ਹੋਣੇ ਧਰਤੀ 'ਚ। ਇੰਨਾ ਸੋਹਣਾ ਵੀ ਯਾਰ ਕੁਛ ਹੋ ਸਕਦਾ। ਅਫਗਾਨਿਸਤਾਨ ਆਉਣ ਤੋਂ ਪਹਿਲਾਂ ਨਾ ਮੈਂ ਜ਼ਿੰਦਗੀ 'ਚ ਇੱਕ ਵਾਰੀ ਵੀ ਨਹੀਂ ਸੋਚਿਆ ਸੀਗਾ ਵੀ ਅਫਗਾਨਿਸਤਾਨ ਇੰਨਾ ਸੋਹਣਾ ਹੋਊਗਾ। ਹਮੇਸ਼ਾ ਆਪਣੇ ਮਨ 'ਚ ਖਿਆਲ ਜਾਂਦੇ ਆ ਵੀ ਉੱਥੇ ਤਾਂ ਬੰਬ ਫਟਦੇ ਆ, ਉੱਥੇ ਤਾਂ ਆਏ ਆ, ਉੱਥੇ ਤਾਲਿਬਾਨ ਆਹ, ਪਰ ਕੁਦਰਤ ਨੇ ਤੁਸੀਂ ਦੇਖੋ ਵਾਰ-ਵਾਰ ਉਹ ਗੱਲ ਆ ਰਹੀ ਹੈ, ਮਤਲਬ ਕਿੰਨੀ ਖੂਬਸੂਰਤੀ ਬਖਸ਼ੀ ਹੈ ਧਰਤੀ ਨੂੰ। ਉਹ ਐਕਸਪਲੋਰ ਕਰੇ ਤੋਂ ਇੱਥੇ ਆ ਕੇ ਪਤਾ ਲੱਗਦਾ ਵੀ ਯਾਰ ਕਿੰਨੀਆਂ ਕਿੰਨੀਆਂ ਸੋਹਣੀਆਂ ਥਾਵਾਂ ਪਈਆਂ ਨੇ। ਹੁਣ ਮੈਨੂੰ ਇਹ ਲੱਗਦਾ ਵੀ ਅਸੀਂ ਅਫਗਾਨਿਸਤਾਨ ਦਿਨ ਘੱਟ ਲੈ ਕੇ ਆਏ ਹਾਂ, ਜਿਹੜੇ ਹਿਸਾਬ ਨਾਲ ਅਸੀਂ ਸੈਂਟਰਲ ਅਫਗਾਨਿਸਤਾਨ 'ਚ ਆ ਕੇ ਇੰਨਾ ਸੋਹਣਾ ਦੇਖ ਰਹੇ ਹਾਂ ਨਾ, ਵੀ ਸਾਡੇ ਕੋਲ ਟਾਈਮ ਸ਼ਾਰਟ ਆ ਤੇ ਵੀ ਸਾਨੂੰ ਹੋਰ ਵੀ ਖੁੱਲ੍ਹਾ ਟਾਈਮ ਚਾਹੀਦਾ ਸੀ ਆਹ ਏਰੀਆ ਐਕਸਪਲੋਰ ਕਰਨ ਨੂੰ। ਜ਼ਿੰਦਗੀ 'ਚ ਪਰਮਾਤਮਾ ਨੇ ਮੌਕਾ ਦਿੱਤਾ, ਕਦੇ ਫੇਰ ਆਵਾਂਗੇ। ਤੇ ਸਾਰਾ ਇਲਾਕਾ ਮੈਂ ਤੇ ਪਾਲੀ ਬਾਈ ਸੋਚਦੇ ਹੁਣ ਵੀ ਮੋਟਰਸਾਈਕਲ ਹੋਣ ਕੋਲੇ, ਟੈਂਟ ਹੋਣ, ਤੇ ਫਿਰ ਆਰਾਮ ਨਾਲ ਜਿੱਥੇ ਜੀ ਕਰਦਾ ਰਾਤ ਕੱਟ ਲਓ, ਸੌਂ ਜਾਓ।
ਹੁਣ ਅਸੀਂ ਜਾ ਰਹੇ ਹਾਂ ਲੇਕ ਦੇ ਵੱਲ, ਤੇ ਜਿਹੜੀ ਉਹ ਲੇਕ ਹੈ ਉਹਦੇ ਨੇੜੇ ਜਾ ਕੇ ਖੜ੍ਹਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ।
ਦੇਖੋ ਯਾਰ ਕਿੰਨੀ ਖੂਬਸੂਰਤੀ ਹੈ। ਇਹ ਹੈ ਜੀ ਝੀਲ ਅਫਗਾਨਿਸਤਾਨ ਦੀ। ਵਾਕਈ ਸੱਚੀਆਂ ਗੱਲਾਂ ਹੁੰਦੀਆਂ ਸੀ ਇਹਦੀਆਂ, ਜਿਹੜੀਆਂ ਲੋਕ ਗੱਲਾਂ ਕਰਦੇ ਸੀਗੇ ਕਿ ਝੀਲ ਦੇਖਣ ਵਾਲੀ ਹੈ, ਕਿ ਐਦਾਂ ਨਹੀਂ ਮੁੜਨਾ ਚਾਹੀਦਾ। ਇਹ ਹੈ ਜੀ ਬੰਦ ਏ ਅਮੀਰ ਇਹਦਾ ਨਾਮ। ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਆਹ ਵਿਊ ਪੁਆਇੰਟ ਬਣਿਆ ਹੋਇਆ ਬਿਲਕੁਲ ਨੇੜੇ ਆ ਕੇ। ਡਰ ਵੀ ਲੱਗਦਾ, ਦੋਨੇ ਪਾਸੇ ਖਾਈ ਆ ਡੂੰਘੀ, ਕਿ ਵਿਚਾਲੇ ਜਾਣ ਤੋਂ।
ਸਾਡੇ ਨਾਲ ਡਰਾਈਵਰ ਬਾਈ ਨੇ ਦੱਸਿਆ ਕਿ ਇਹੋ ਜਿਹੀਆਂ ਇਸ ਇਲਾਕੇ 'ਚ ਸੱਤ ਝੀਲਾਂ, ਮਤਲਬ ਇੰਨੀਆਂ ਸਾਫ਼-ਸਾਫ਼। ਕਹਿੰਦਾ ਜੇ ਉਹ ਸਾਰੀਆਂ ਦੇਖਣੀਆਂ ਤਾਂ ਬੰਦੇ ਨੂੰ ਤਿੰਨ ਚਾਰ ਦਿਨ ਚਾਹੀਦੇ ਆ, ਕਿਉਂਕਿ ਸਾਰੀਆਂ ਬਮਿਆਨ ਤੋਂ ਦੂਰ ਆਲੇ ਦੁਆਲੇ ਪਹਾੜਾਂ 'ਚ ਨੇਗੀਆਂ। ਤੇ ਪਰ ਇਹ ਝੀਲ ਸਭ ਤੋਂ ਜ਼ਿਆਦਾ ਫੇਮ ਮਸ਼ਹੂਰ ਹੈਗੀ ਜਿਹੜੀ ਅਸੀਂ ਦੇਖਣ ਦੇ ਲਈ ਆਏ ਹਾਂ। ਇਹ ਪਹੁੰਚ ਗਏ ਆਪਾਂ ਬਿਲਕੁਲ ਲਾਸਟ ਪੁਆਇੰਟ ਤੇ, ਜਿੱਥੋਂ ਪੂਰਾ ਵਿਊ ਦਿਖਦਾ। ਤੇ ਪਹਿਲਾਂ ਮੈਂ ਤੁਹਾਨੂੰ ਦੱਸਦਾ ਇਹਨੂੰ ਬੰਦ ਏ ਅਮੀਰ ਕਿਉਂ ਹੁੰਦਾ। ਅਮੀਰ ਇਹ ਜਗ੍ਹਾ ਦਾ ਨਾਮ ਹੈ। ਮੈਨੂੰ ਤਾਂ ਐਂ ਸੀ ਮੈਂ ਤੇ ਪਹਾੜਾਂ 'ਚ ਲੇਕ ਹੋਣੀ, ਪਰ ਉਹ ਪਿੰਡ ਵੀ ਵਸਿਆ ਹੋਇਆ ਦੂਰ। ਆਪਾਂ ਹੇਠਲੇ ਪਾਸੇ ਵੀ ਜਾਵਾਂਗੇ, ਤੁਹਾਨੂੰ ਹੇਠਾਂ ਤੋਂ ਦਿਖਾਵਾਂਗੇ। ਬੰਦ ਇਹਨੂੰ ਤਾਂ ਕਹਿੰਦੇ ਕਿਉਂਕਿ ਇਹ ਸਾਰੀ ਉਹ ਦੇਖੋ ਬੰਦ ਹੋਈ ਹੋਈ ਹੈ, ਮਤਲਬ ਬੰਨ ਲਾਇਆ ਹੋਇਆ, ਤੇ ਤਾਂ ਕਰਕੇ ਇਹਨੂੰ ਨਾ ਬੰਦੇ ਅਮੀਰ ਬੋਲ ਦਿੰਦੇ ਆ। ਤੇ ਇਸ ਤਰ੍ਹਾਂ ਦੀ ਝੀਲ ਹੈ ਜੀ, ਕਿੰਨੀ ਜ਼ਿਆਦਾ ਖੂਬਸੂਰਤ ਹੈ ਯਾਰ, ਕਦੇ ਵੀ ਨਹੀਂ ਦੇਖੀ ਇੰਨੀ ਸਾਫ਼ ਸੁਥਰੀ ਝੀਲ, ਬਹੁਤ ਜ਼ਿਆਦਾ ਖੂਬਸੂਰਤੀ ਹੈ। ਹੁਣ ਅਸੀਂ ਪਹੁੰਚ ਗਏ ਹਾਂ ਬਿਲਕੁਲ ਹੇਠਲੇ ਪਾਸੇ ਤੇ ਲੇਕ ਨੂੰ ਕੋਲੋਂ ਜਾ ਕੇ ਬਿਲਕੁਲ ਦੇਖ ਕੇ ਆਉਣਾ। ਹੇਠਾਂ ਇਹਦੇ ਆਬਾਦੀ ਵਸਦੀ ਹੈ, ਦੁਕਾਨਾਂ ਨੇ, ਬਾਜ਼ਾਰ ਹੈ ਪੂਰਾ, ਤੇ ਸਮਾਨ ਦੀ ਖਰੀਦੋ ਫਰੋਖਤ ਕਰ ਸਕਦੇ ਹੋ। ਜਿਵੇਂ ਬਾਈ ਸਾਡੇ ਕਹਿੰਦੇ ਧੁੱਪ ਤਿੱਖੀ ਹੈ, ਕਹਿੰਦੇ ਐਨਕਾਂ ਲੈ ਲਈਏ, ਐਨਕਾਂ ਜ਼ਰੂਰੀ ਨੇ ਇੱਥੇ। ਤੇ ਅੱਗੇ ਜਾ ਕੇ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਂਦੇ ਹਾਂ। ਇਸ ਤਰ੍ਹਾਂ ਦੀਆਂ ਕੁਛ ਰੇਹੜੀਆਂ ਲੱਗੀਆਂ, ਜੇ ਕੁਛ ਖਾਣਾ ਪੀਣਾ ਤਾਂ ਤੁਸੀਂ ਆਪਣਾ ਕਰ ਸਕਦੇ ਹੋ। ਲੰਚ ਦਾ ਵੈਸੇ ਸਾਡਾ ਵੀ ਟਾਈਮ ਹੀ ਹੈ। ਮੇਰਾ ਤਾਂ ਨਾ ਦੇਖ ਕੇ ਜੀ ਕਰਿਆ, ਮੈਂ ਕਿਹਾ ਲੰਚ ਕਰ ਹੀ ਲਈਏ ਯਾਰ। ਚੌਲ ਦੇ ਰਹੇ ਆ ਬਾਬੇ ਹੁਣੀ, ਚੌਲਾਂ ਦੇ ਨਾਲ ਲੂਬੀਆ ਬੋਲਦੇ ਆ ਇਹਨਾਂ ਨੂੰ, ਜਿਹੜੇ ਬੀਨਸ ਹੁੰਦੇ ਆ। ਵੈਸੇ ਵੀ ਟਾਈਮ ਹੈ। ਲੂਬੀਆ ਹੂੰ ਕਾਬਲੀ ਪੁਲਾਓ ਕਹਿੰਦੇ ਇਹਨਾਂ ਨੂੰ, ਕਾਬਲੀ ਪੁਲਾਓ। ਯਾ ਯਾ
نه یا گت کردم یا خیر بریانی ولی.
ਤਸ਼ੱਕਰ ਮਨਾਨਾ
تشکر.
ਤਸ਼ੱਕਰ
خیر خیر ببینی.
ਖੈਰ ਬੇਬਨੀ।
یا.
ਇਹ ਅਸੀਂ ਪਹੁੰਚ ਗਏ ਹਾਂ ਬਿਲਕੁਲ ਝੀਲ ਦੇ ਕਿਨਾਰੇ ਤੇ। ਕੁਛ ਇਹੋ ਜਿਹੀਆਂ ਦੁਕਾਨਾਂ ਬਣੀਆਂ ਹੋਈਆਂ ਇੱਥੇ ਟੂਰਿਸਟ ਲਈ, ਡਰਿੰਕਸ ਵਗੈਰਾ ਤੁਸੀਂ ਲੈ ਸਕਦੇ ਹੋ। ਤੇ ਆਹ ਸਾਹਮਣੇ ਵਾਲੇ ਪਾਸੇ ਬੋਟਿੰਗ ਲਈ ਬਣਿਆ ਹੋਇਆ। ਟੂਰਿਸਟ ਵੈਸੇ ਇੱਥੇ ਘੱਟ ਆ ਰਹੇ ਆ ਤੇ ਪ੍ਰਬੰਧ ਪੂਰੇ ਆ। ਤੇ ਇਹ ਜਿਹੜਾ ਬੰਦ ਏ ਅਮੀਰ ਹੈ ਨਾ, ਇਹ ਪੂਰਾ ਨੈਸ਼ਨਲ ਪਾਰਕ ਹੈ ਇੱਕ, ਇਸੇ ਕਰਕੇ ਤੁਹਾਨੂੰ ਦੂਰ ਦੂਰ ਤੱਕ ਪਹਾੜੀਆਂ ਜਾਂ ਉਵੇਂ ਦਿਖਦਾ, ਇਸੇ ਕਰਕੇ ਸਾਡੀ ਟਿਕਟ ਲੱਗੀ ਹੈ। ਹੁਣ ਸਮਝ ਆਇਆ, ਪੂਰਾ ਨੈਸ਼ਨਲ ਪਾਰਕ ਅਲੱਗ ਤੋਂ। ਜਿਹੜੇ ਤੁਹਾਨੂੰ ਝੀਲ ਦਿਖਾਈ ਸੀਗੀ ਇਹ ਬੰਦ ਹੈ, ਇਹ ਇੱਥੇ ਆ ਬੰਦ ਹੈ, ਇਹ ਇਸੇ ਕਰਕੇ ਇਹਦਾ ਨਾਮ ਨਾਮ ਨੂੰ ਆਪਣੇ ਨੂੰ ਰੀਪ੍ਰੈਜ਼ੈਂਟ ਕਰਦੀ ਹੈ ਇਹ। ਤੇ ਆਹ ਦੇਖੋ ਇੱਧਰ ਝੀਲ ਹੈ, ਇੱਧਰਲੇ ਪਾਸੇ ਇਹਦੇ ਆ ਬੰਨ ਲੱਗਿਆ ਹੋਇਆ, ਬੰਨ ਨੂੰ ਇਹ ਬੰਦ ਬੋਲ ਦਿੰਦੇ ਆ। ਥੋੜ੍ਹਾ ਥੋੜ੍ਹਾ ਪਾਣੀ ਉੱਪਰ ਦੀ ਹੇਠਾਂ ਜਾ ਰਿਹਾ ਤੇ ਬਾਹਰਲੇ ਪਾਸੇ ਤੁਹਾਨੂੰ ਚੰਗੀ ਤਰ੍ਹਾਂ ਦਿਖ ਜਾਊਗਾ। ਇਹ ਦੇਖੋ ਆਹ ਬੰਨ ਹੈ ਸਾਰਾ।
ਇਸ ਤਰ੍ਹਾਂ ਦੀ ਲੇਕ ਹੈ ਜੀ ਇਹ, ਕਮਾਲ ਦੀ ਖੂਬਸੂਰਤੀ ਹੈ। ਸੋ ਇਹ ਸੀ ਜਿਹੜਾ ਆਪਾਂ ਦੇਖਣਾ ਸੀਗਾ ਸਾਰਾ। ਦੁਨੀਆ ਦਾ ਸਭ ਤੋਂ ਸਾਫ਼ ਪਾਣੀ ਕਿਹਾ ਜਾਂਦਾ ਇੱਥੇ, ਦੁਨੀਆ ਦਾ, ਵਰਲਡ ਦਾ, ਇਹ ਲੋਕ ਕਹਿੰਦੇ ਆ, ਲੋਕਲ ਲੋਕਾਂ ਦਾ ਕਹਿਣਾ ਮਤਲਬ। ਵਿੱਚੋਂ ਇੱਕ ਬੋਟਿੰਗ ਵਾਲੇ ਫਿਰ ਵੀ ਰਹੇ ਆ, ਪਰਾਂ ਵਾਲੇ ਕਿਨਾਰੇ ਤੇ ਜਾ ਸਕਦੇ ਹੋ ਤੁਸੀਂ ਬੋਟਿੰਗ ਕਰਕੇ। ਪਾਣੀ ਦੀ ਤੁਸੀਂ ਸਫਾਈ ਦੇਖਿਓ, ਤਾਂਹੀਓ ਕਹਿੰਦੇ ਇਹਨੂੰ ਵੀ ਦੁਨੀਆ ਦਾ ਸਭ ਤੋਂ ਸਾਫ਼ ਪਾਣੀ। ਪੈਂਗੋਂਗ ਝੀਲ ਹੈ ਨਾ ਜਿਹੜੀ ਆਪਣੀ, ਉੱਥੇ ਇੰਨਾ ਕੁ ਸਾਫ਼ ਪਾਣੀ ਦੇਖਿਆ ਨਹੀਂ, ਮਤਲਬ ਇੰਨਾ ਸਾਫ਼ ਕ੍ਰਿਸਟਲ ਕਲੀਅਰ ਪਾਣੀ ਨਹੀਂ ਕਦੇ ਦੇਖਣ ਨੂੰ ਮਿਲਿਆ। ਕਿਆ ਖੂਬਸੂਰਤੀ ਹੈ ਯਾਰ, ਵਾਕਈ ਬਹੁਤ ਸੋਹਣੀ ਝੀਲ ਹੈ ਇਹ। ਜਿੰਨਾ ਵੀ ਇਹ ਤੁਸੀਂ ਸਾਰਾ ਇਲਾਕਾ ਦੇਖ ਰਹੇ ਹੋ ਨਾ, ਇਹ ਸਰਦੀਆਂ ਦੇ ਵਿੱਚ ਪੂਰੀ ਬਰਫ਼ ਨਾਲ ਢਕਿਆ ਹੁੰਦਾ ਤੇ ਬਰਫ਼ ਦਾ ਪਾਣੀ ਗਲੇਸ਼ੀਅਰ ਖੁਰਖੁਰੀ ਗਰਮੀਆਂ ਦੇ ਮਹੀਨੇ ਇੱਥੇ ਆ ਜਾਂਦੇ। ਇਸੇ ਕਰਕੇ ਜਿਹੜਾ ਇਹ ਪਾਣੀ ਆ ਮਤਲਬ ਇੰਨਾ ਜ਼ਿਆਦਾ ਸਾਫ਼ ਹੈ। ਤੇ ਇਹ ਝੀਲ ਤੋਂ ਬਾਅਦ ਆਲੇ ਦੁਆਲੇ ਦੀ ਖੇਤੀ ਲਈ, ਮਤਲਬ ਲੋਕ ਖੇਤੀ ਕਰਦੇ ਆ ਇਸ ਏਰੀਏ ਦੇ ਵਿੱਚ, ਹੈ ਨਾ, ਉਹਦੇ ਲਈ ਇਹ ਪਾਣੀ ਜਿਹੜਾ ਵਰਤਿਆ ਜਾਂਦਾ। ਸ਼ਾਇਦ ਵਿੰਟਰ ਦੇ ਵਿੱਚ ਇਹ ਜੰਮ ਵੀ ਜਾਂਦੀ ਹੋਵੇ, ਕਿਉਂਕਿ ਇੰਨੀ ਜ਼ਿਆਦਾ ਬਰਫ਼ ਪੈਂਦੀ ਹੈ, ਮਾਈਨਸ 'ਚ ਟੈਂਪਰੇਚਰ ਰਹਿੰਦਾ ਹੈਗਾ। ਤੇ ਹੁਣ ਜੂਨ ਦਾ ਮਹੀਨਾ ਚੱਲਣ ਵਾਲਾ ਹੋ ਗਿਆ, ਹੁਣ ਵੀ ਸਤਾਰਾਂ ਅਠਾਰਾਂ ਡਿਗਰੀ ਮੈਕਸੀਮਮ ਟੈਂਪਰੇਚਰ ਹੈ ਇੱਥੇ। ਤੇ ਦੱਸਦੇ ਆ ਕਹਿੰਦੇ ਵੀ ਵੀਹ ਬਾਈ ਡਿਗਰੀ, ਬਾਈ ਤੇਈ, ਬਸ ਇੰਨਾ ਪੂਰੇ ਸਾਲ 'ਚ ਮੈਕਸੀਮਮ ਟੂ ਮੈਕਸੀਮਮ ਟੈਂਪਰੇਚਰ ਇੰਨੀ ਜਾਂਦਾ ਹੈਗਾ। ਤੇ ਸਰਦੀਆਂ 'ਚ ਤਾਂ ਸਾਰਾ ਹੀ ਚਿੱਟਾ ਹੀ ਚਿੱਟਾ ਹੁੰਦਾ ਹੈਗਾ। ਇਹ ਝੀਲ ਨਾ ਡੂੰਘੀ ਵੀ ਵਾਹਵਾ ਹੈ, ਉੱਪਰੋਂ ਤਾਂ ਲੱਗਦੀ ਨਹੀਂ ਸੀ ਇੰਨੀ ਡੂੰਘੀ ਹੋਊਗੀ। ਦੇਖੋ ਬਿਲਕੁਲ ਕਿਨਾਰੇ ਤੇ ਜਾਂਦੇ ਹਾਂ ਤੇ ਜਿੱਥੇ ਆ ਡੀਪ ਬਲੂ ਆ, ਮਤਲਬ ਪੂਰਾ ਨੀਲਾ, ਗਾੜਾ ਨੀਲਾ ਪਾਣੀ, ਉੱਥੋਂ ਮਤਲਬ ਪੂਰੀ ਜ਼ਿਆਦਾ ਡੂੰਘੀ ਹੈ। ਇਹੋ ਜਿਹਾ ਕੁਛ ਏਰੀਆ ਜੀ ਇਹਦਾ। ਸੇਫਟੀ ਸੂਫਟੀ ਬੈਲਟ ਜੈਕਟ ਪਹਿਨਦੇ ਨਹੀਂ ਹੈਗੇ, ਤੁਰੇ ਫਿਰਦੇ ਆ। ਡਰਿੰਕਸ ਵਾਲਾ ਫਰਿੱਜ ਦੇਖੋ ਇਹਨਾਂ ਦਾ, ਪਾਣੀ 'ਚ ਡੁਬਕੀਆਂ ਲਵਾ ਰੱਖੀ ਇਹਨਾਂ ਨੇ, ਦੇਖੋ ਸਾਰੀਆਂ ਪਾਣੀ 'ਚ ਪਾਣੀ 'ਚ ਡੁਬੋਈਆਂ ਹੋਈਆਂ ਵੀ ਠੰਡੀਆਂ ਰਹਿਣ। ਗਰਮੀ ਤਾਂ ਵੈਸੇ ਇੰਨੀ ਇੰਨੀ ਹੈ ਨਹੀਂ। ਆਹ ਮੈਨੂੰ ਬਹੁਤ ਪਸੰਦ ਹੈ ਇੱਥੇ ਇਮਲੀ ਵਾਲੀ ਡਰਿੰਕ ਹੈ, ਇਹ ਵਿਦਆਊਟ ਸ਼ੂਗਰ ਹੁੰਦੀ ਹੈ ਤੇ ਇਸ ਤਰ੍ਹਾਂ ਕਰਕੇ ਵੇਚਦੇ ਆ ਇਹ। Thanks ਤਸ਼ੱਕਰ ਮਨਾਨਾ।
مننه.
ਇਹ ਦੁਕਾਨਾਂ ਤੁਹਾਨੂੰ ਦਿਖਾਈ ਦਿੱਤੀ। ਥੋੜ੍ਹਾ ਥੋੜ੍ਹਾ ਨਾ ਮੈਨੂੰ ਇੱਥੋਂ ਦਾ ਜਿਹੜਾ ਕਲਚਰ ਹੈ ਮੈਨੂੰ ਅਰਬ ਨਾਲ ਮਿਲਦਾ ਜੁਲਦਾ ਲੱਗ ਲੱਗ ਰਿਹਾ ਹੈਗਾ, ਕਿਉਂਕਿ ਜਿਵੇਂ ਅਰਬ 'ਚ ਦੇਖਿਆ ਸੀ ਨਾ ਅਸੀਂ ਆਹ ਪੂਲਿਆਂ ਦੀ, ਪਿਛਲੇ ਸਾਲ ਅਸੀਂ ਇਜਿਪਟ ਜਾ ਕੇ ਆਏ, ਪੂਲਿਆਂ ਦੀਆਂ ਦੁਕਾਨਾਂ ਦੁਕਾਨਾਂ ਸੀ, ਇਸ ਤਰ੍ਹਾਂ ਦਾ ਮਾਹੌਲ ਸੀਗਾ। ਬਾਈ ਆਹ ਫੜਿਓ, ਆਹ ਲੈ ਲਓ ਇੱਕ ਇਮਲੀ ਜਿਹੀ ਵਾਲੀ ਜਿਹੜੀ ਉਹਦੇ ਲਈ ਸੀ ਉਹ ਲੈ ਲਿਓ।
ਕਿੰਨੇ ਦੀ ਹੈ?
ਪੰਜਾਹ ਦੀ ਦਿੰਦਾ ਮੈਨੂੰ ਲੱਗਦਾ, ਮਹਿੰਗੀ ਦਿੰਦਾ ਊਂ ਤਾਂ, ਦੂਰ ਬਹੁਤ ਬੈਠਾ। ਤੇ ਉਹ ਦੇਖੋ ਜਿਵੇਂ ਇੱਕ ਉਹ ਸਾਹਮਣੇ ਬਣਿਆ ਹੋਇਆ, ਪਤਾ ਨਹੀਂ ਮੌਸਿਕ ਹੈ ਇਹਨਾਂ ਦੀ ਜਾਂ ਫਿਰ ਕੋਈ ਉਹ ਹੈਗਾ ਰੈਸਟੋਰੈਂਟ ਵਗੈਰਾ ਜਾਂ ਕੁਛ, ਇਸ ਤਰ੍ਹਾਂ ਦਾ ਏਰੀਆ ਬਣਿਆ ਹੋਇਆ। ਵਧੀਆ ਲੱਗਿਆ ਇੱਥੇ ਆ ਕੇ, ਵਰਥ it ਹੈ। One time visit, one time visit ਹੀ ਨਹੀਂ ਹੈਗਾ ਇੱਥੇ, ਪੱਕਾ ਮਸਟ ਵਿਜ਼ਿਟ ਹੈ। ਤਾਂ ਜੇ ਅਫਗਾਨਿਸਤਾਨ ਆਓ ਇਹ ਜਗ੍ਹਾ 'ਤੇ ਜ਼ਰੂਰ ਆਇਓ, ਬਹੁਤ ਸੋਹਣੀ ਜਗ੍ਹਾ ਲੱਗੀ ਜੀ।
ਇਹ ਪਾਣੀ ਦੀਆਂ ਨਾਲਿਆਂ ਦੀਆਂ ਇਹਦੀਆਂ ਸ਼ਾਖਾਵਾਂ ਦੇਖੋ, ਉੱਪਰ ਦੀ ਉਛਲ ਉਛਲ ਜਿਹੜਾ ਤੁਹਾਨੂੰ ਦਿਖਾਇਆ ਸੀ ਕਿੰਨੀ ਦੂਰ ਤੱਕ ਵਗਦਾ ਇਹ ਪਾਣੀ। ਸਾਰਾ ਏਰੀਆ ਹੀ ਘੇਰ ਰੱਖਿਆ ਨੇ। ਪਾਲੀ ਬਾਈ ਨੇ ਕਹਿੰਦੇ ਸ਼ਾਪਿੰਗ ਕਰਨੀ ਹੈ। ਪੰਦਰਾਂ ਕੁ ਦਿਨ ਦਾ ਟੂਰ ਲੰਘ ਚੁੱਕਿਆ, ਬਾਈ ਨੇ ਐਨਕ ਹਜੇ ਤੱਕ ਲਈ ਨਹੀਂ, ਹਜੇ ਸਲਾਹਾਂ ਜੀਆਂ ਕਰਦਾ ਹੈਗਾ। ਮੈਨੂੰ ਐਂ ਲੱਗਦਾ ਵੀ ਦਸ ਕੁ ਦਿਨ ਜੇ ਹੋਰ ਲੰਘਾ ਦੇ, ਇੰਨੇ ਨੂੰ ਅਸੀਂ ਇੰਡੀਆ ਮੁੜ ਜਾਂਗੇ। ਧੁੱਪਾਂ ਤਾਂ ਆਪਾਂ ਕਾਡੀਆਂ ਲੰਘ ਜਾਣਗੀਆਂ, ਕੁਛ ਨਹੀਂ ਹੁੰਦਾ। ਲਾ ਕੇ ਤਾਂ ਦਿਖਾ ਦੇ ਬਾਈ ਹੁਣ।
ਆਹੀ ਲਊ ਰੇ।
ਇਹੀ ਰੱਖ ਲੈ ਓਏ, ਰੇਬਨ ਦਾ ਉਹਲਾ ਕਰਕੇ ਬਾਹਲੀ ਸੋਹਣੀ ਲੱਗਦੀ ਹੈ। ਹੂੰ ਬਾਈ ਦੇ ਦੇ ਇਹਨੂੰ ਹਜ਼ਾਰ ਅਫਗਾਨੀ ਦੀ ਮਾਂਜ ਦੇ। ਹੂੰ
ए खुदा ए खुदा ए खुदा, बातों की मैं तेरे बादलों को, मेरे यार हंस रहा है बारिश की जाए, मेरे यार हंस रहा है बारिश की जाए। Thank you.
ਹਾਂ, thank you. ਇਹ ਦੇਖ ਲਓ, ਹਿੰਦੀ ਗਾਣੇ ਐ ਸੁਣਦੇ ਯਾਦ ਵੀ ਹੈ ਇਹਨਾਂ ਨੂੰ। Nice bro, you know Hindi?
Hindi no and Yes yes Hindi Yes.
But Hindi song you know? And once more.
یگان تا دیگه چی رو بخونم؟
ਭੁੱਲ ਗਿਆ।
در یادم نمیاد. باش که کدام بخوانم ولی بچه.
ਬੜਾ ਔਖਾ ਕੰਮ ਹੈ, ਇੰਨੇ ਹੀ ਬਹੁਤਾ ਯਾਦ ਕਰੀ ਫਿਰਦੇ।
दिल लगानिया दिल लगानिया, मैंने तुमसे प्यार करते, तुमसे प्यार करते, तुमसे प्यार करते, दिल चुरानिया मैंने इकरार करते, इकरार करते, इकरार करते। Thank you.
Nice. ਹਜੇ ਕਹਿੰਦਾ ਮੈਨੂੰ ਹਿੰਦੀ ਨਹੀਂ ਆਉਂਦੀ। Thank you. ਕਲਾਕਾਰ ਬੰਦਾ ਹੈ, ਹਿੰਦੀ ਕਹਿੰਦਾ ਮੈਨੂੰ ਆਉਂਦੀ ਨਹੀਂ।
प्यार करती है तुमको सनम, बहुत प्यार करती है तुमको सनम, कसम चाहे ले लो, कसम चाहे ले लो, खुदा की कसम, बहुत प्यार करती है तुमको सनम।
ਕੀ ਕਸਮ ਤੇ ਪਿਆਰ ਕਰਤੇ ਹੈਂ ਤੁਝਕੋ ਸਨਮ।
Thank you.
Bye bye, nice, thank you very much. ਇੰਨਾ ਜ਼ਿਆਦਾ ਖੂਬਸੂਰਤ ਹੈ ਨਾ, ਸਾਨੂੰ ਕੈਮਰੇ 'ਚ ਕੈਦ ਕਰਕੇ ਦਿਖਾਉਣਾ ਔਖਾ ਹੈ। ਅੱਖੀਂ ਦੇਖਣ ਦਾ ਸਵਾਦ ਹੈ ਇਹ ਧਰਤੀ ਨੂੰ। ਇੰਨਾ ਕੁ ਸੋਹਣਾ ਦੇਸ਼ ਹੈ ਨਾ ਅਫਗਾਨਿਸਤਾਨ, ਬਸ ਜਿੱਥੋਂ ਜਿਉਂ-ਜਿਉਂ ਇਹਦੇ ਡੀਪ ਤੁਸੀਂ ਜਾਈ ਜਾਓਗੇ, ਮਤਲਬ ਅੰਦਰ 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 ਅੰਦਰ, ਜਿਵੇਂ ਅਸੀਂ ਵਿਚਾਲੇ ਜੇ ਫਿਰਦੇ, ਤਿਉਂ ਤਿਉਂ ਹੋਰ ਸੋਹਣਾ ਹੋਈ ਜਾਂਦਾ। ਇੰਨਾ ਕੁ ਜ਼ਿਆਦਾ ਸੋਹਣਾ ਲੱਗ ਰਿਹਾ ਨਾ, ਸਪੈਸ਼ਲ ਰੁਕਿਆ ਜਗ੍ਹਾ ਤੇ। ਤੇ ਹੁਣ ਮੇਰਾ ਐਂ ਜੀ ਕਰਦਾ ਦੇਖ, ਮੈਂ ਮੈਂ ਤੇ ਪਾਲੀ ਵੀਰਾ ਗੱਲ ਕਰ ਰਹੇ ਸੀ, ਮੈਂ ਕਿਹਾ ਆਪਾਂ ਮੰਗੋਲੀਆ ਵੀ ਜ਼ਰੂਰ ਚੱਲ ਕੇ ਆਈਏ। ਮੰਗੋਲੀਆ ਵੀ ਇੰਨਾ ਸੋਹਣੀ ਦੇਸ਼ ਹੈ, ਆਹੀ ਕੁਛ ਹੈ। ਤੇ ਇਹ ਸਮਰ ਦੇ ਵਿੱਚ ਮੰਗੋਲੀਆ ਦਾ ਪਲਾਨ ਬਣਾ ਰਹੇ ਆ। ਟਾਵਾਂ ਟੱਲਾ ਕੋਈ ਟਰੱਕ ਲੰਘਦਾ ਹੈਗਾ। ਬਹੁਤ ਸਾਰੇ ਟਰੱਕ ਜਿਹੜੇ ਉਜ਼ਬੇਕਿਸਤਾਨ, ਤਜਾਕਿਸਤਾਨ ਉਹ ਤੋਂ ਆ ਰਹੇ ਆ, ਮਤਲਬ ਹੋਰ ਦੇਸ਼ਾਂ ਦੇ ਨੇ ਇਹ। ਕਿਉਂ ਬਾਈ, ਚੱਲੋਗੇ ਮੰਗੋਲੀਆ? ਕੀ ਕਹਿੰਦਾ ਜੀ ਟਰੱਕ?
ਮੰਗੋਲੀਆ ਠੀਕ ਹੈ। ਟਰੱਕ ਦੇ ਪਹਿਲੇ ਟਾਇਰ ਸਿੰਗਲ ਹੀ ਨੇ।
ਸਿੰਗਲ ਹੀ ਸੀਗੇ। ਮੰਗੋਲੀਆ ਦਾ ਪਲਾਨ ਹੈਗਾ
ਮੰਗੋਲੀਆ ਵੀ ਚੱਲਣਾ, ਰਸ਼ੀਆ ਵੀ ਚੱਲਣਾ
ਘੁੰਮਣ ਦਾ। ਆਇਆ ਹੈ, ਬਾਹਲਾ ਸੋਹਣਾ ਇਲਾਕਾ ਯਾਰ, ਇਹਦੇ ਵਰਗੀ ਹੈ ਹਨਾ।
ਤੇ ਮੰਗੋਲੀਆ ਚ ਕਹਿੰਦੇ ਜਿਹੜੇ ਉਹ ਰਹਿੰਦੇ ਨੇ ਨੋਮੈਡਿਕ, ਉਹਨਾਂ ਨਾਲ ਰਾਤਾਂ ਕੱਟਣੀਆਂ ਨੇ ਕਹਿੰਦੇ ਰਿਪਨ ਨੇ।
ਹਾਂ, ਬਾਹਲਾ ਕੁਝ ਸਰਚ ਕਰਕੇ ਰੱਖਦਾ ਰਿਪਨ ਦਾ ਵੀ ਆਹ ਘੁੰਮਣਾ, ਆਹ ਘੁੰਮਣਾ। ਨੋਮੈਡਿਕ ਟਰਾਈਬ ਨੇ ਜਿਹੜੇ। ਚਲੇ ਲੈ ਵੀ ਅੱਗੇ ਵਧਾਈਏ ਸਫ਼ਰ। ਪਾਲੀ ਬਾਈ ਤਾਂ ਅੱਜ ਪਿਓਰ ਅਫਗਾਨੀ ਬਣਿਆ ਫਿਰਦਾ। ਕਾਬਲ ਤੋਂ ਦਵਾਈ ਸੀ ਸਪੈਸ਼ਲ ਜੈਕਟ ਪਾਲੀ ਨੂੰ, ਇੰਨੀ ਸੋਹਣੀ ਹੈ।
ਮੈਂ ਹੋਰ ਲੈ ਕੇ ਜਾਊਂ ਯਾਰ ਦੋ ਜੈਕਟਾਂ ਇਹਦੇ ਨਾਲ ਦੀਆਂ, ਮੈਨੂੰ ਪਸੰਦ ਆ ਗਈ। ਜੇਬਾਂ ਹੀ ਬਹੁਤ ਨੇ ਯਾਰ ਹਨਾ।
ਉਥੇ ਪਰਚਾ ਨਾ ਪਾ ਦੇਣਗੇ ਤੇ ਤਾਲਿਬਾਨੀ ਵਾਲੇ ਕੱਪੜੇ ਪਾ ਕੇ ਰੱਖਦੇ ਨੇ।
ਹਾਂ ਯਾਰ।
ਇਹ ਆ ਗਿਆ ਜੀ, ਇਹ ਪਹੁੰਚ ਗਏ ਜੀ ਅਸੀਂ ਬਾਮਿਆਨ ਸ਼ਹਿਰ। ਜਿਹੜਾ ਬਾਮਿਆਨ ਹੈ ਨਾ, ਇਹ ਪ੍ਰੋਵਿੰਸ ਹੈਗੀ, ਜਿਵੇਂ ਆਪਣੇ ਪੰਜਾਬ ਸਟੇਟ ਹੈ ਉਸੇ ਤਰ੍ਹਾਂ, ਮਤਲਬ ਇੱਕ ਛੋਟੀ ਜਿਹੀ ਸਟੇਟ ਹੈ। ਚੌਵੀ ਸਟੇਟਾਂ ਹੈ ਪੂਰੇ ਅਫਗਾਨਿਸਤਾਨ 'ਚ। ਤੇ ਇਹ ਤੋਂ ਪਹਿਲਾਂ ਜਿਹੜਾ ਸੀ ਬਾਮਿਆਨ ਦੇ ਅਲੱਗ-ਅਲੱਗ ਜ਼ਿਲ੍ਹੇ ਘੁੰਮ ਰਹੇ ਸੀ, ਸੱਤ ਜ਼ਿਲ੍ਹੇ ਪੈਂਦੇ ਆ ਇਹਦੇ ਵਿੱਚ, ਤੇ ਜਿਹੜਾ ਤੁਹਾਨੂੰ ਖੇਤੀਬਾੜੀ ਦਿਖਾ ਰਹੇ ਸੀ। ਹੁਣ ਇਹ ਮੇਨ ਸਿਟੀ ਸ਼ਹਿਰ 'ਚ ਪਹੁੰਚ ਗਿਆ ਤੇ ਇੱਥੋਂ ਦਾ ਮਾਰਕੀਟ ਹੋਰ ਥੋੜਾ ਜਿਹਾ ਤੁਹਾਨੂੰ ਦਿਖਾਉਂਦੇ ਆ। ਇਹ ਸ਼ਹਿਰ ਕੁਛ ਇਹੋ ਜਿਹਾ, ਛੋਟੀਆਂ ਛੋਟੀਆਂ ਕੱਚੀਆਂ ਕੱਚੀਆਂ ਜਿਹੀਆਂ ਦੁਕਾਨਾਂ ਤੇ ਪਿੰਡਾਂ ਵਾਲਿਆਂ ਦਾ ਸ਼ਹਿਰ ਹੈਗਾ। ਸਬਜ਼ੀਆਂ ਹੋਰ ਮਤਲਬ ਫਲ ਫਰੂਟ, ਮਤਲਬ ਰੋਜ਼ਮਰਾ ਦੀ ਜ਼ਿੰਦਗੀ ਦਾ ਮਾੜਾ ਮੋਟਾ ਸਮਾਨ। ਜਿਵੇਂ ਕਾਬਲ, ਜਲਾਲਾਬਾਦ ਉਹ ਵੱਡੇ ਸ਼ਹਿਰ ਸੀਗੇ, ਡਿਵੈਲਪ ਸੀਗੇ, ਉਵੇਂ ਦਾ ਨਹੀਂ ਹੈਗਾ ਇਹ। ਤੇ ਇਸ ਤਰ੍ਹਾਂ ਦੀਆਂ ਤੁਹਾਨੂੰ ਰੇਹੜੀਆਂ ਰੂੜੀਆਂ ਆਮ ਦੇਖਣ ਨੂੰ ਮਿਲ ਜਾਣਗੀਆਂ ਇੱਥੇ। ਤੇ ਆਲੇ ਦੁਆਲੇ ਜਿੰਨੀਆਂ ਪਰਾਂ ਵਾਲੇ ਪਾਸੇ ਦੁਕਾਨਾਂ ਦੇਖ ਰਹੇ ਹੋ, ਸਾਰੀਆਂ ਕੱਚੀਆਂ ਹੈਗੀਆਂ। ਤੇ ਇਸ ਤਰੀਕੇ ਦਾ ਜੀ ਬਾਮਿਆਨ। ਚੱਕਰ ਪੇ ਚੱਕਰ ਪੇ ਕਾਬਲ ਜਾਣਾ ਹੈ ਅੱਜ, ਵਾਪਸ ਅੱਜ ਕਾਬਲ ਚਲਾ ਜਾਏਗਾ। ਲੋਕ ਇੱਥੇ ਸਾਨੂੰ ਕਹਿ ਰਹੇ ਨੇ ਵੀ ਸਾਡੇ ਮਹਿਮਾਨ ਬਣੋ, ਸਾਡੇ ਨਾਲ ਰਹੋ। ਇੰਨੇ ਕੁ ਮਹਿਮਾਨ ਨਵਾਜ਼ ਲੋਕ ਆ ਨਾ ਇਹ ਸਿਟੀ ਦੇ। ਜੋ ਤੁਸੀਂ ਆਉਂਗੇ, ਅਸੀਂ ਟਾਈਮ ਘੱਟ ਰੱਖਿਆ ਸਿਟੀ ਨੂੰ, ਦੋ ਦਿਨ ਹੀ ਰੱਖੇ ਸੀ, ਤੇ ਜ਼ਿਆਦਾ ਟਾਈਮ ਰੱਖਿਓ। ਬਹੁਤ ਪਿਆਰੇ ਲੋਕ ਆ ਯਾਰ, ਬਹੁਤ ਪਿਆਰ ਕਰਦੇ ਆ।
ਕੁੜੀਆਂ ਦਾ ਵੀ ਇੱਥੇ ਨਾ ਥੋੜ੍ਹਾ ਜਿਹਾ ਫਰਕ ਹੈ, ਮਤਲਬ ਕਾਬਲ ਨਾਲੋਂ ਜਿਹੜੀਆਂ ਮਤਲਬ ਮੋਰ ਫਰੈਂਡਲੀ, ਲੋਕ ਵੀ ਸਾਰੇ ਮੋਰ ਫਰੈਂਡਲੀ। ਇੱਥੇ ਤਾਂ ਮਤਲਬ ਆਮ ਕੁੜੀਆਂ ਬੁੜੀਆਂ ਵੀ ਬੁਲਾ ਲੈਂਦੀਆਂ। ਨਹੀਂ, ਕਾਬਲ 'ਚ ਤਾਂ ਮਤਲਬ ਹੀ ਨਹੀਂ ਬਣਦਾ ਸੀਗਾ ਵੀ ਉੱਥੇ ਕੋਈ ਤੁਹਾਨੂੰ ਕੁੜੀ ਜਾਂ ਕੋਈ ਹੋਰ ਹੈਲੋ ਹਾਈ ਕਰਦੇ ਜਾਂ ਬੁਲਾ ਲੇ, ਜਾਂ ਬਿਨਾਂ ਬੁਰਕੇ ਤੋਂ ਮਤਲਬ ਆਮ ਹੀ ਇੱਥੇ ਤੁਰੀਆਂ ਫਿਰੇ। ਜਿਵੇਂ ਇੱਥੇ ਤੁਸੀਂ ਦੇਖਿਆ ਨਾ ਕਿ ਕਾਫੀ ਸਾਰੀਆਂ ਮਤਲਬ ਮੂੰਹ ਇਹਨਾਂ ਦਾ ਨੰਗਾ ਹੁੰਦਾ, ਐਂ ਆਮ ਹੀ ਤੁਰੀਆਂ ਫਿਰਦੀਆਂ ਬਾਜ਼ਾਰਾਂ 'ਚ, ਕੋਈ ਚੱਕਰ ਨਹੀਂ ਹੈਗਾ ਇੱਥੇ। ਇੱਥੇ ਦਾ ਮਾਹੌਲ ਹੋਰ ਹਿਸਾਬ ਦਾ। ਇਹ ਸ਼ਹਿਰ ਹੈ ਨਾ ਜਿਹੜਾ ਇੰਨਾ ਕੁ ਜ਼ਿਆਦਾ ਸੋਹਣਾ ਲੱਗਿਆ, ਮਤਲਬ ਮੈਨੂੰ ਇਹ ਲੱਗਦਾ ਵੀ ਜੇ ਅਫਗਾਨਿਸਤਾਨ ਦੁਬਾਰਾ ਕਦੇ ਚੱਕਰ ਵੱਜਿਆ ਜ਼ਿੰਦਗੀ 'ਚ ਜਾਂ ਖੁਸ਼ੀ ਨਾਲ ਦੁਬਾਰਾ ਆਇਆ, ਸਿਰਫ ਆਹ ਸ਼ਹਿਰ ਆਉਣਾ ਹੈਗਾ ਬਾਮਿਆਨ। ਤੇ ਲੋਕ ਧੱਕੇ ਨਾਲ ਲੈ ਕੇ ਜਾ ਰਹੇ ਵੀ ਸਾਡੇ ਘਰੇ ਚੱਲ, ਜਾਣਦੇ ਵੀ ਨਹੀਂ ਪਰ ਵੀ ਸਾਡੇ ਘਰੇ ਚੱਲ, ਸਾਡਾ ਮਹਿਮਾਨ ਬਣ ਤੂੰ, ਅੱਜ ਦਾ ਦਿਨ ਰਹਿ, ਹੈ ਨਾ। ਤੇ ਏਰੀਆ ਵੀ, ਲੈਂਡਸਕੇਪ ਵੀ ਇੰਨਾ ਕੁ ਜ਼ਿਆਦਾ ਸੋਹਣਾ ਸੀਗਾ, ਮਤਲਬ ਇਹ ਏਰੀਏ 'ਚ ਜ਼ਿਆਦਾ ਦਿਨ ਪਲਾਨ ਕਰਨ ਵਾਲਾ ਹੈਗਾ, ਮਤਲਬ ਜਿਹੜਾ ਇਹ ਇਲਾਕਾ ਹੈਗਾ। ਤੇ ਬਸ ਤੁਰੇ ਫਿਰਦੇ ਆ ਹੁਣ, ਲਾਸਟ ਦਿਨ ਹੈ ਸਾਡਾ ਅੱਜ, ਥੋੜ੍ਹਾ ਬਹੁਤਾ ਜਿਹੜਾ ਘੁੰਮਣ ਫਿਰਨ ਵਾਲਾ ਰਹਿੰਦਾ ਹੈਗਾ ਉਹ ਦੇਖ ਕੇ ਫਿਰ ਕਾਬਲ ਨੂੰ ਨਿਕਲਣਾ ਹੈਗਾ। ਵੈਸੇ ਤਾਂ ਨਾ ਜਿਹੜਾ ਇੱਥੇ ਸਮਾਨ ਹੁੰਦਾ ਉਹ ਖਾਣ ਪੀਣ ਜੋਗਾ ਹੀ ਹੁੰਦਾ, ਪਰ ਫਿਰ ਵੀ ਜਿਨ੍ਹਾਂ ਦੀ ਖੇਤੀਬਾੜੀ ਮਾੜੀ ਚੰਗੀ ਆ, ਇਹੋ ਜਿਹੇ ਐਡੇ ਐਡੇ ਆਹ ਤਰਬੂਜ ਇੱਥੇ ਵੇਚ ਵੇਚਣੇ ਆਉਂਦੇ ਆ, ਪਿੰਡਾਂ ਪੁੰਡਾਂ ਤੋਂ ਆਉਂਦੇ ਆ ਸਾਰੇ। ਤੇ ਜਿਵੇਂ ਤੁਹਾਨੂੰ ਦੱਸਿਆ ਪਿੰਡਾਂ ਵਾਲਾ ਦਾ ਸ਼ਹਿਰ ਹੈ, ਜ਼ਿਆਦਾ ਤੋਂ ਜ਼ਿਆਦਾ ਰੇਹੜੀਆਂ। ਕੈਸਾ ਹੈ ਭਾਈ, ਠੀਕ ਹੋ? ਜ਼ਿਆਦਾ ਤੋਂ ਜ਼ਿਆਦਾ ਰੇਹੜੀਆਂ ਸਬਜ਼ੀਆਂ ਦੀਆਂ, ਫਰੂਟਸ ਦੀਆਂ ਤੇ ਲੋਕਲ ਮਾੜਾ ਮੋਟਾ ਸਮਾਨ, ਉਹਦੀਆਂ ਸਾਰੀਆਂ ਚੀਜ਼ਾਂ ਇਹ ਮਿਲ ਰਹੀਆਂ। ਪਾਲੀ ਬਾਈ ਕਹਿੰਦਾ ਰਣਜਿੰਦ ਵਾਸਤੇ ਆ ਲੈ ਲੈ, ਬੱਚਿਆਂ ਦਾ ਇਹ ਬਾਈ ਸਮਾਨ, ਘਰੇਲੂ ਜਿਹਾ ਸਮਾਨ ਆ ਸਾਰਾ। ਜਿੰਨੀਆਂ ਵੀ ਆ ਦੁਕਾਨਾਂ ਦੇਖ ਰਹੇ ਹੋ ਨਾ, ਸਾਰੀਆਂ ਇੱਕੋ ਸਟਾਈਲ 'ਚ ਬਣੀਆਂ ਹੋਈਆਂ, ਕਿਉਂਕਿ ਸਿਲਕ ਰੂਟ ਤੇ ਪੈਂਦਾ ਸੀਗਾ ਇਹ ਪੁਰਾਣੇ ਟਾਈਮ 'ਚ ਜਿਹੜਾ ਸ਼ਹਿਰ ਹੈ, ਤੇ ਬਾਜ਼ਾਰ ਇਹਦਾ ਮਤਲਬ ਪੁਰਾਣਾ ਹੀ ਆ, ਉਸ ਤਰੀਕੇ ਦਾ ਬਣਿਆ ਹੋਇਆ ਸਿਲਕ ਰੂਟ ਤੇ ਪੈਣ ਕਰਕੇ। ਸਾਰਾ ਇੱਕੋ ਜਿਹਾ ਬਾਜ਼ਾਰ ਹੈ ਦੋਨੇ ਪਾਸੇ, ਦੂਰ ਦੂਰ ਤੱਕ ਦੇਖੋਗੇ ਨਾ ਇੱਕੋ ਜਿਹੀਆਂ ਦੁਕਾਨਾਂ, ਇੱਕੋ ਜਿਹਾ ਸਾਰਾ ਕੁਛ।
ਐਵੇਂ ਤਾਂ ਜੇਲ੍ਹ 'ਚ ਬੈਠੇ ਰਹਿਣਾ ਕੋਈ ਫਾਇਦਾ ਨਹੀਂ।
ਬਾਮਿਆਨ 'ਚ ਨਾ ਸਾਡੀ ਇੱਕ ਚੀਜ਼ ਦੇਖਣ ਵਾਲੀ ਰਹਿ ਗਈ ਸੀ, ਜਿਹਨੂੰ ਅਸੀਂ ਹੁਣ ਦੇਖਣ ਦੇ ਲਈ ਆਏ ਹਾਂ, ਉਹ ਹੈ ਹਿਸਟੋਰੀਕਲ ਗੁਲਗਲਾ ਸਿਟੀ। ਇਹਨੂੰ ਸ਼ਾਹਿਰੇ ਗੁਲਗਲਾ ਵੀ ਬੋਲ ਦਿੰਦੇ ਆ ਇਹਨਾਂ ਦੀ ਜਿਹੜੀ ਆਪਣੀ ਲੈਂਗੁਏਜ ਦੇ ਵਿੱਚ। ਤੇ ਸਿੰਪਲ ਤੁਹਾਨੂੰ ਦੱਸਾਂ, ਇਹ ਕਿਲ੍ਹਾ ਹੈਗਾ ਚੰਗੇਜ਼ ਖਾਨ ਦੁਆਰਾ ਬਣਾਇਆ ਹੋਇਆ। ਬਾਰ੍ਹਵੀਂ ਸਦੀ 'ਚ ਚੰਗੇਜ਼ ਖਾਨ ਨੇ ਇਹਨੂੰ ਬਣਾਇਆ ਸੀਗਾ ਤੇ ਮੰਗੋਲੀਅਨ ਰਾਜਾ ਸੀਗਾ ਚੰਗੇਨ ਚੰਗੇਜ਼ ਖਾਨ, ਜਿਹਨੇ ਪੜ੍ਹਿਆ ਹੋਊਗਾ, ਬਹੁਤ ਤਕੜਾ ਹਮਲਾਵਰ ਸੀਗਾ, ਬਹੁਤ ਕਤ ਮਤਲਬ ਕਤਲੋ ਗਾਰਤ ਮਚਾਈ ਸੀ ਉਹਨੇ, ਬਹੁਤ ਦੁਨੀਆ ਤੱਕ ਤੱਕ ਇੱਧਰਲੇ ਪਾਸੇ ਉਹਨੇ ਰਾਜ ਕੀਤਾ ਸੀਗਾ।
ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਕੋਈ ਚੰਗੇਜ਼ ਖਾਨ ਦਾ ਕਿਲ੍ਹਾ ਦੇਖ ਰਿਹਾ, ਤੇ ਵੈਸੇ ਇਹ ਸਾਰੇ ਏਰੀਏ 'ਚ ਤਾਂ ਉਹਨੇ ਘੁੰਮੇ ਹੋਏ ਆ, ਇਸ ਕਰਕੇ ਕਹਿੰਦਾ ਤੂੰ ਅਸੀਂ ਮੰਗੋਲੀਆ ਵੀ ਜਾਣਾ, ਕਿਉਂਕਿ ਮੰਗੋਲੀਅਨ ਹਿਸਟਰੀ ਵੀ ਬਹੁਤ ਪੜ੍ਹੀ ਹੈ ਪਹਿਲਾਂ ਹੈ ਨਾ, ਤੇ ਉਹ ਉਹਨਾਂ ਨੂੰ ਦੇਖਣ ਦਾ ਵੀ ਬਹੁਤ ਇੰਟਰਸਟ ਹੈ। ਜਿੰਨਾ ਵੀ ਮਟੀਰੀਅਲ ਯੂਜ਼ ਹੋਇਆ ਕਿਲ੍ਹੇ 'ਚ, ਮਿੱਟੀ, ਪੱਥਰ, ਥੋੜ੍ਹੇ ਥੋੜ੍ਹੇ ਛੋਟੇ ਛੋਟੇ ਪੱਥਰ ਜਾਂ ਬਜਰੀ ਟਾਈਪ ਹੈ ਨਾ, ਉਸ ਤਰ੍ਹਾਂ ਦਾ। ਤੇ ਅੰਦਰੋਂ ਹੁਣ ਪੌੜੀਆਂ ਚੜ੍ਹੀ ਜਾਂਦੇ ਹਾਂ, ਉੱਪਰ ਨੂੰ ਜਾਂਦੇ। ਲਾਸਟ ਪੁਆਇੰਟ ਉਹਦਾ ਉਹ ਹੈ ਜਿੱਥੇ ਉੱਪਰਲੇ ਪਾਸੇ ਤੁਸੀਂ ਦੇਖ ਰਹੇ ਹੋ। ਇਹੋ ਜਿਹਾ ਕੁਛ ਅੰਦਰੋਂ ਕਿਤੇ ਕਿਤੇ ਵਧੀਆ ਪਿਆ, ਕਿਤੇ ਕਿਤੇ ਬਿਲਕੁਲ ਢਹਿਆ ਹੋਇਆ ਹੈਗਾ। ਅਗਲੇ ਪਾਸੇ ਨਾ ਜਿੰਨੇ ਕੁ ਕਮਰੇ ਵਧੀਆ ਪਏ ਆ, ਇਹ ਤਾਂ ਸ਼ਾਇਦ ਬਾਅਦ ਚੋਂ ਇਹਨਾਂ ਦੀ ਟਾਈਮ ਸਿਰ ਮੁਰੰਮਤ ਜਾਂ ਇਹਨੂੰ ਰੈਨੋਵੇਟ ਵਗੈਰਾ ਕਰਦੇ ਰਹੇ ਹੋਣਗੇ, ਇਸ ਕਰਕੇ ਵਧੀਆ ਪਏ। ਕੁਛ ਕੁਛ ਕਮਰੇ ਦਿਖ ਰਹੇ ਆ, ਕੁਛ ਕੁਛ ਤਾਂ ਬਿਲਕੁਲ ਤਹਿਸ ਨਹਿਸ ਹੈ। ਇਹ ਸਾਹਮਣੇ ਦੇਖੋ ਜਿਵੇਂ ਕੰਧਾਂ ਕਿੰਨੀਆਂ ਕਿੰਨੀਆਂ ਚੌੜੀਆਂ ਨੇ, ਪਰ ਮੀਂਹ ਨਾਲ ਬਰਫ਼ ਨਾਲ ਜਿਵੇਂ ਇੱਥੇ ਵੈਦਰ ਐਵੇਂ ਦਾ ਰਹਿੰਦਾ, ਸਾਰੀਆਂ ਖੁਰ ਖਰ ਗਈਆਂ, ਸਾਰੀਆਂ ਢਹਿ ਗਈਆਂ ਹਨ। ਤੇ ਬਸ ਇਕੱਲਾ ਹੁਣ ਵੈਸੇ ਹੀ ਬਚਿਆ ਹੋਇਆ ਹੈਗਾ। ਇਹੋ ਜਿਹੀਆਂ ਤਾਂ ਯਾਰ ਮਤਲਬ ਬਹੁਤ ਪੁਰਾਣੀਆਂ ਨਿਸ਼ਾਨੀਆਂ, ਇਹ ਤਾਂ ਸਾਂਭ ਕੇ ਰੱਖਣੀਆਂ ਚਾਹੀਦੀਆਂ ਸੀਗੀਆਂ ਹੈ ਨਾ। ਪੌੜੀਆਂ ਉੱਪਰ ਨੂੰ ਐ ਚੜ੍ਹਦੀਆਂ ਜਾਂਦੀਆਂ ਤੇ ਸਿਰੇ ਤੇ ਇਹ ਵਗ ਜੂਗਾ। ਅੱਠ ਸੌ ਸਾਲ, ਅੱਠ ਸੌ ਨੌ ਸੌ ਸਾਲ ਪੁਰਾਣਾ ਕਿਲ੍ਹਾ ਹੈਗਾ ਜਿਹੜਾ ਇਹ ਤੁਸੀਂ ਦੇਖ ਰਹੇ ਹੋ। ਪੌੜੀਆਂ ਬਾਹਲੀਆਂ ਖਤਰਨਾਕ ਹੈ, ਇੰਨੇ ਕੁ ਗੁਪਤ ਰਸਤੇ ਹੈ, ਜੇ ਮੈਨੂੰ ਲੱਗਦਾ ਬਾਈ ਸਾਡੇ ਨਾਲ ਨਾ ਹੁੰਦਾ ਸਾਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ ਵੀ ਕਿੱਥੋਂ ਕਿੱਥੋਂ ਦੀ ਉੱਪਰ ਨੂੰ ਚੜ੍ਹਨਾ। Side, this side, okay go. Guide ਲੈਣਾ ਚਾਹੀਦਾ ਸੀ ਇੱਥੇ, ਪਤਾ ਲੱਗ ਜਾਂਦਾ ਵੀ ਕੀ ਕੁਛ ਹੈ।
ਬਾਈ ਗਾਈਡ ਹੀ ਆ ਤਾਲਿਬਾਨ।
ਤਾਲਿਬਾਨ ਹੈਡ, ਪਰ ਇਹਨੂੰ ਇੰਨਾ ਪਤਾ ਹੀ ਨਾ ਵੀ ਕਿੱਥੇ ਇੱਥੇ ਆ ਸੀ, ਇੱਥੇ ਆ ਸੀ। ਇਹ ਤਾਂ ਊਂ ਉੱਪਰ ਲਈ ਜਾਂਦਾ, ਆਪਾਂ ਨੂੰ ਘੁਮਾਈ ਜਾਂਦੇ।
ਗਾਈਡ ਦੇ ਲਵੇ ਸਮਾਨ ਦੇਖ ਤੂੰ।
ਕਿੰਨਾ ਖਤਰਨਾਕ ਹੈ। ਬਾਈ ਕਹਿੰਦਾ ਸਮਾਨ ਦੇਖ ਕਿੰਨਾ ਖਤਰਨਾਕ ਹੈ ਗਾਈਡ ਕੋਲ, ਕਲਮ ਨਹੀਂ ਬੰਦੂਕ ਹੈ। ਐਡਾ ਤਗੜੇ ਕਿਲ੍ਹੇਬੰਦੀ ਹੈ ਚੰਗੇਜ਼ ਖਾਨ ਦੀ, ਮਾੜਾ ਬੰਦਾ ਤਾਂ ਨਹੀਂ ਚੜ੍ਹ ਸਕਦਾ। ਜਿਵੇਂ ਆਪਣੇ ਪੰਜਾਬ ਇੰਡੀਆ 'ਚ ਕਿਲ੍ਹੇ ਦੇਖੇ ਨਾ, ਸਿੰਪਲ ਸਿੰਪਲ ਹੁੰਦਾ ਵੀ ਇੱਧਰ ਦੀ ਵਗ ਜਾਓ, ਇੰਨੀ ਕੁ ਉਲਝਣ ਦਾਣੀ ਕੁਛ ਨਹੀਂ ਪਤਾ ਲੱਗਦਾ ਬੰਦੇ ਨੂੰ। ਕੁਛ ਤਾਂ ਐਂ ਵੀ ਪੁਰਾਣਾ ਹੋ ਗਿਆ ਇਹ, ਢਹਿ ਢੇਰੀ ਹੋ ਗਿਆ ਰਸਤੇ, ਕਦੇ ਕਿੱਧਰ ਦੀ ਕਦੇ ਕਿੱਧਰ ਦੀ, ਬਹੁਤ ਜ਼ਿਆਦਾ ਉਲਝਣ ਤਾਣੀ ਆ। ਇੰਨੀ ਕੁ ਹਾਈਟ ਤੇ ਆ ਗਏ, ਸਾਰਾ ਬਮਿਆਨ ਦੂਰ ਦੂਰ ਤੱਕ ਵਸਿਆ ਦਿਖਦਾ, ਪੂਰ ਦਾ ਪੂਰਾ ਵੀ ਕਿੱਥੇ ਕੀ ਹੈ ਕਿੱਥੇ ਕੀ ਹੈ।
ਉਹ ਦੂਰ ਤੱਕ ਸਾਰਾ ਬਮਿਆਨ ਦੇਖੋ, ਪਿੱਛੇ ਬਰਫ਼ ਦੇ ਪਹਾੜ। ਮੋਰਚਾ ਕਰ ਲਿਆ ਫਤਿਹ, ਬਿਲਕੁਲ ਆ ਗਏ ਉੱਪਰਲੇ ਪਾਸੇ ਕਿਲੇ ਦੇ। ਤੇ ਸਾਹ ਲੈ ਲਈਏ ਪਹਿਲਾਂ, ਦਸ ਮਿੰਟ ਚ ਇੰਨਾ ਉੱਚਾ ਚੜ੍ਹ ਕੇ ਆਏ ਆ। ਉੱਪਰਲੇ ਪਾਸੇ ਨਾ ਇੱਥੇ ਇੱਕ ਬੁਰਜ ਬਣਿਆ ਹੋਇਆ, ਆਹਾ ਇਹਦੀਆਂ ਅਸੀਂ ਕਾਫੀ ਵਾਰ ਫੋਟੋਜ਼ ਦੇਖੀਆਂ ਸੀਗੀਆਂ, ਤੁਹਾਨੂੰ ਨੇੜੇ ਜਾ ਕੇ ਦਿਖਾਉਣਾ ਵੀ ਆ। ਜਿੱਦਾਂ ਦੇ ਅਫਗਾਨਿਸਤਾਨ ਆਏ ਆ ਇਹਦੀਆਂ ਫੋਟੋਆਂ ਦੇਖਿਆ ਕਰਦੇ ਸੀਗੇ, ਤੇ ਅੱਜ ਪਤਾ ਲੱਗਿਆ ਵੀ ਇਹ ਚੰਗੇਜ਼ ਖਾਨ ਦਾ ਬੁਰਜ ਹੈ ਜਿਹੜਾ ਇਸ ਕਿਲੇ ਦੇ ਉੱਪਰ ਬਣਿਆ ਹੋਇਆ। ਹੁਣ ਤਾਂ ਇਸ ਬੁਰਜ ਦੀਆਂ ਬਸ ਥੋੜ੍ਹੀਆਂ ਥੋੜ੍ਹੀਆਂ ਇੱਟਾਂ ਹੀ ਬਚੀਆਂ ਹੋਈਆਂ ਨੇ, ਤੇ ਜਾਂ ਇਹਨੂੰ ਮੋਰਚਾ ਕਹਿ ਸਕਦੇ ਹੋ ਤੁਸੀਂ। ਇੱਥੇ ਮਤਲਬ ਪਹਿਰੇਦਾਰੀ ਇੱਥੋਂ ਹੁੰਦੀ, ਉਹ ਸਾਰਾ ਇੱਥੋਂ ਸ਼ਹਿਰ ਦਿਖਦਾ ਸੀਗਾ ਕਿਸੇ ਟਾਈਮਾਂ 'ਚ, ਤੇ ਤਾਂ ਕਰਕੇ ਉਹਨਾਂ ਨੇ ਇਸ ਤਰੀਕੇ ਦਾ ਸਭ ਤੋਂ ਉੱਚਾ ਬਣਾਇਆ ਸੀਗਾ। ਗੋਲੀਬੰਦੀ ਨੂੰ ਵੀ ਹੈ, ਮਤਲਬ ਥਾਂ ਥਾਂ ਆਹ ਨਿਸ਼ਾਨੇ ਰੱਖੇ ਹੋਏ ਆ, ਇਸ ਤਰ੍ਹਾਂ ਦਾ ਸੀਗਾ ਇਹ। ਤੇ ਬਣਿਆ ਪ੍ਰੋਪਰ ਮਿੱਟੀ ਦਾ ਹੋਇਆ, ਸਾਰੀਆਂ ਮਿੱਟੀ ਦੀਆਂ ਇੱਟਾਂ ਨੇ, ਕੁਛ ਕੁ ਇੱਟਾਂ ਅੱਜ ਵੀ ਖੜੀਆਂ। ਇਹਦੇ ਉੱਪਰਲੇ ਪਾਸੇ ਇੱਕ ਕਮਰਾ ਵੀ ਹੈ, ਉਹ ਉੱਥੇ ਸਾਹਮਣੇ ਵਾਲੇ ਪਾਸੇ, ਉੱਥੇ ਚੱਲ ਕੇ ਦੇਖਦੇ ਹਾਂ। ਇੱਥੇ ਉੱਪਰਲੇ ਪਾਸੇ ਕੁਝ ਖਾਸ ਮੈਨੂੰ ਲੱਗ ਨਹੀਂ ਰਿਹਾ, ਮੈਨੂੰ ਲੱਗਦਾ ਬਸ ਵੱਖ-ਵੱਖ ਹਮਲਾਵਰਾਂ ਨੇ ਜਾਂ ਯੁੱਧਾਂ ਦੌਰਾਨ ਨਿਗਾਹ ਰੱਖਣ ਨੂੰ ਵਰਤਿਆ ਹੋਊਗਾ, ਹਨਾ ਬਾਈ? ਹੋਰ ਤਾਂ ਨਹੀਂ ਕੁਛ? ਸੋ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਨੂੰ ਉੱਪਰ ਲੈ ਕੇ ਆਏ। ਤਸ਼ੱਕਰ ਮਨਾਨਾ। Thank you, thank you, thank you very much.
ਸ਼ੱਕਰ ਮਨਾਨਾ ਢੇਰ ਢੇਰ ਮਨਾਨਾ।
ਢੇਰ ਢੇਰ ਮਨਾਨਾ। ਇਹ ਬਿਲਕੁਲ ਟੌਪ ਵਾਲਾ ਪਾਸਾ ਹੈ, ਟੋਏ ਜਿਹੇ ਪੱਟੇ ਹੋਏ ਆ ਉੱਪਰ, ਸ਼ਾਇਦ ਕਿਸੇ ਟਾਈਮ ਦੇ ਪੁਰਾਣੇ ਟਾਈਮ ਦੇ ਕਮਰੇ ਹੋਣਗੇ ਸ਼ਾਇਦ ਉੱਪਰ ਵੀ, ਜੰਗਬੰਦੀ ਨੂੰ ਜਾਂ ਹੋਰ, ਹਨਾ। ਤੇ ਹੋ ਸਾਹਮਣੇ ਦੂਰ ਦੂਰ ਤੱਕ ਬਮਿਆਨ ਸ਼ਹਿਰ, ਉੱਚੇ ਉੱਚੇ ਪਹਾੜਾਂ ਦੇ ਵਿੱਚ ਵਸਿਆ ਹੋਇਆ ਸ਼ਹਿਰ ਹੈ। ਤੁਹਾਨੂੰ ਪਹਿਲਾਂ ਵੀ ਦੱਸਦੇ ਰਹੇ ਹਾਂ, ਅਠਾਰਾਂ ਉੱਨੀ ਹਜ਼ਾਰ ਫੁੱਟ ਉੱਚੇ ਪਹਾੜ ਹੈ ਇੱਥੇ ਜਿੰਨੇ ਆ ਤੁਸੀਂ ਦੇਖ ਰਹੇ ਹੋ। ਤੇ ਹੁਣ ਅਸੀਂ ਹੇਠਲੇ ਪਾਸੇ ਚੱਲਦੇ ਹਾਂ, ਤੇ ਹੇਠਾਂ ਜਾ ਕੇ ਅਸੀਂ ਜਾਣਾ ਜੀ ਕਾਬਲ ਅੱਡਾ, ਜਿੱਥੋਂ ਅਸੀਂ ਆਪਣੀ ਕਾਬਲ ਦੇ ਲਈ ਟੈਕਸੀ ਲੈਣੀ ਹੈ। ਤੇ ਬਾਕੀ ਕੁਛ ਜੇ ਮਾਰਕੀਟ ਐਕਸਪਲੋਰ ਕਰਨੀ ਹੋਈ ਤੇ, ਕਿਉਂਕਿ ਅਸੀਂ ਡਾਲਰ ਵਗੈਰਾ ਚੇਂਜ ਕਰਾਉਣੇ, ਪੈਸੇ ਫਿਰ ਮੁੱਕ ਗਏ, ਤੇ ਉਹ ਤੁਹਾਨੂੰ ਦਿਖਾ ਦਿਆਂਗੇ। ਤੇ ਫਿਰ ਕਾਬਲ ਪਹੁੰਚਦੇ, ਕਾਬਲ ਪਹੁੰਚਦੇ ਨੂੰ ਸਾਨੂੰ ਅੱਜ ਰਾਤ ਹੋ ਜਾਣੀ, ਤਿੰਨ ਘੰਟੇ ਲੱਗ ਜਾਣੇ ਆ। ਤੇ ਬਾਕੀ ਬੱਦਲ ਇੰਨਾ ਕੁ ਜ਼ਿਆਦਾ ਚੜਿਆ ਹੋਇਆ, ਸਾਨੂੰ ਮੀਂਹ ਵੀ ਨਾ ਆ ਜੇ, ਤੇ ਛੇਤੀ ਤੋਂ ਛੇਤੀ ਹੁਣ ਅਸੀਂ ਨਾ ਥੱਲੇ ਪਹੁੰਚ ਜਾਈਏ।
ਲੈ ਵੀ ਆ ਗਏ ਦੁਬਾਰੇ ਬਾਮਿਆਨ ਦੇ ਬਾਜ਼ਾਰ 'ਚ। ਹਾਂਜੀ, ਅਫਗਾਨਿਸਤਾਨ ਇਨ ਅਮੀਰ ਹੋਏ ਹੋਏ ਆ ਗਏ ਅਸੀਂ। ਕਰਾ ਦਿਓ ਚੇਂਜ। ਸੱਤ ਹਜ਼ਾਰ ਦਾ ਰੇਟ ਹੈ, ਸੌ ਦੇ ਸੱਤ ਹਜ਼ਾਰ ਮਿਲਦਾ ਹੈਗਾ।
ਬਾਈ ਨੇ।
ਦੋ ਸੌ ਡਾਲਰ ਚੇਂਜ ਕਰਾਇਆ, ਦੋ ਸੌ ਡਾਲਰ ਦੇ ਇੰਨੇ ਮਿਲਿਆ। ਨੋਟ ਸੋਹਣੇ ਦਿੱਤੇ ਨੇ ਯਾਰ ਇਹਨਾਂ ਨੇ, ਹਨਾ? ਹਜ਼ਾਰ ਹਜ਼ਾਰ ਦੇ ਮਾਰੋ ਹੱਥ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ।
ਹੁਣ ਲੈ ਲਈਏ ਟੈਕਸੀ, ਸਿੱਧਾ ਡਾਲਰ ਕਰਾ ਲਿਆ ਐਕਸਚੇਂਜ। ਸ਼ਾਮ ਦੇ ਵੱਜ ਗਏ ਛੇ, ਦੇਖਦੇ ਹਾਂ ਜੀ ਟੈਕਸੀ ਮਿਲੂਗੀ। ਵੀ ਟੈਕਸੀ ਵਾਲੇ ਆਉਣ ਵੀ ਲੱਗੇ। ਜਿਉਂ ਹੀ ਇੱਥੇ ਪਹੁੰਚੇ ਤੇ ਆਪਾਂ ਥੱਲੇ ਉਤਰੀਏ, ਆਵਾਜ਼ਾਂ ਮਾਰਦੇ ਆ। ਇਹ ਵੀ ਆਥਣ ਦਾ ਟਾਈਮ ਹੈ, ਕਹਿੰਦੇ ਵੱਟ ਲਈਏ ਪੈਸੇ। ਇਹ ਆ ਗਈ ਆਪਣੀ ਨਵੀਂ ਟੈਕਸੀ, ਇਹ ਛੱਡੂ ਆਪਾਂ ਨੂੰ ਸਿੱਧਾ ਕਾਬਲ। ਕੋਈ ਮੁਸ਼ਕਲ ਨਹੀਂ ਭਈਆ। Thank you, thank you ਭਈਆ। ਆ ਬਾਈ ਦਾ ਬਹੁਤ ਬਹੁਤ ਧੰਨਵਾਦ ਆ ਜਿਹਨੇ ਸਾਨੂੰ ਪੂਰਾ ਬਮਿਆਨ ਸ਼ਹਿਰ ਘੁਮਾਇਆ। Brother, I will share your contact, okay? ਇਹ ਮੈਨੂੰ ਕ- ਜਦੋਂ ਇਹ ਸਵੇਰ ਦਾ ਸਾਡੇ ਨਾਲ ਸੀਗਾ ਕੱਲ ਦਾ, ਇਹ ਕਹਿੰਦਾ ਸੀ ਵੀ ਮੰਨ ਮੰਨ ਲਓ ਤੁਸੀਂ ਇੰਨਾ ਵੀਡੀਓ ਬਣਾਉਂਦੇ ਹੋ, ਕਹਿੰਦਾ ਮੇਰਾ ਹੈਲਪ ਹੋ ਜੂਗੀ, ਮੰਨ ਲਓ ਮੇਰਾ ਨੰਬਰ ਜ਼ਰੂਰ ਸ਼ੇਅਰ ਕਰ ਦਿਓ ਜੇ ਕਿਸੇ ਨੇ ਆਉਣਾ ਹੋਊ, ਕਹਿੰਦਾ ਵੀ ਮੇਰੀ ਹੈਲਪ ਹੋ ਜੂ। Give me your contact and I will share, okay? If anyone come to Bamiyan, then hire your taxi, okay? Thank you, thank you very much. ਬਹੁਤ ਮਦਦ ਕੀਤੀ ਇਹਨੇ, ਆਹ ਟੈਕਸੀ ਵੀ ਇਹਨੇ ਲੈ ਕੇ ਦਿੱਤੀ ਹੈ ਘੱਟ ਰੁਪਈਆਂ 'ਚ। Thank you, bye bye. ਲੈ ਵੀ ਬੈਠੀ ਹੈ ਕਾਰ 'ਚ। ਚਲੋ ਕੋਈ ਮੁਸ਼ਕਲ ਨਹੀਂ ਹੈ ਬਾਈ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਜਿਹਦੇ 'ਚ ਤੁਹਾਨੂੰ ਦਿਖਾਉਣਾ ਸੀਗਾ ਜੀ ਸਾਰਾ ਆਲਾ ਦੁਆਲਾ ਇੱਥੋਂ ਦਾ, ਖੇਤੀਬਾੜੀ, ਹੋਰ ਬਮਿਆਨ ਸਿਟੀ। ਤੇ ਹੁਣ ਰਾਤ ਹੋ ਜਾਣੀ ਹੈ ਲਗਭਗ ਸਾਨੂੰ ਉੱਥੇ ਪਹੁੰਚਦੇ ਨੂੰ, ਕਿਉਂਕਿ ਛੇ ਵੱਜ ਗਏ, ਤਿੰਨ ਘੰਟੇ ਸਾਢੇ ਤਿੰਨ ਘੰਟੇ ਦਾ ਰਸਤਾ, ਸਾਢੇ ਨੌ ਵਜੇ ਪਹੁੰਚਾਂਗੇ। ਰਸਤੇ 'ਚ ਅਸੀਂ ਕਿਤੇ ਰੁਕਣਾ ਵੀ ਨਹੀਂ ਹੈਗਾ। ਤੇ ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ ਆਪਣੇ ਦੀ, ਤੇ ਮਿਲਦੇ ਹਾਂ ਫਿਰ ਅਫਗਾਨਿਸਤਾਨ ਤੋਂ ਨਵੀਂ ਵੀਡੀਓ ਦੇ ਵਿੱਚ ਨਵੇਂ ਵਲੌਗ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।